ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ।
ਵੀ ਸਤਿ ਸ਼੍ਰੀ ਅਕਾਲ।
ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਸਾਡਾ ਜੀ ਪੰਜ ਦਿਨ ਤੋਂ ਛੇਵਾਂ ਦਿਨ ਹੋ ਗਿਆ ਸਟਾਰਟ ਆ।
ਸੌ ਰੁਪਏ ਕਿੱਥੇ? ਸੌ ਰੁਪਏ।
ਪੰਜ ਸੌ ਦਾ ਨੋਟ ਨਿਕਲਿਆ ਬਾਈ, ਸਾਜਰੇ ਸਾਜਰੇ ਸੇਬ ਲੈਣੇ ਸੀ, ਰੇਹੜੀ ਵਾਲਾ ਵਿਚਾਰਾ ਲੈ ਕੇ ਗਿਆ। ਇਹਨਾਂ ਦੀ ਅਜੇ ਨੀਂਦ ਨਹੀਂ ਉਤਰੀ ਸਾਰੀ ਰਾਤ। ਇਹ ਮਾਮਾ ਧੀਆਂ ਦੋਏ ਹਿੱਲੀਆਂ ਨਹੀਂ, ਬਾਗ ਵਾਸੀਆਂ ਸਭ ਤੇ ਵੱਧ ਲੈਂਦੀਆਂ। ਨਾਲੇ ਇਸ਼ਨਾਨ ਕਰਕੇ ਜੀ ਹੈਂ ਵਰਦੀ ਬਦਲ ਕੇ ਰੈਡੀ ਫੇਡੀ ਹੋ ਕੇ ਅਸੀਂ ਆ ਗਏ।
ਏ
ਤੇ ਇੱਕ ਗੱਲ ਹੈਗੀ ਆ, ਚਲੋ ਪਹਿਲਾਂ ਇੱਧਰ ਤੂੰ ਬੁਲਾ ਵੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੀ ਸਤਿ ਸ਼੍ਰੀ ਅਕਾਲ ਬਾਬੂ। ਤਾਂ ਆਈ ਰੁੱਸ ਗਈ।
ਇਹ ਵੀ ਇਹ ਵੀ ਅਜੇ ਢਿੱਲੀ ਜੀ ਚੱਲ ਰਹੀ ਹੈ ਕੁਛ, ਇਹਨੂੰ ਇਨਫੈਕਸ਼ਨ ਦੀ ਦਿੱਕਤ ਹੋਈ ਵੀ ਹੈ ਜੀ। ਹੈਂ, ਇਹਦੀ ਅੱਖਾਂ ਤੇ ਪਤਾ ਲੱਗਦਾ ਜੀ। ਉਹ ਬੁੱਬੇ ਇੱਧਰ ਤਾਂ ਦੇਖ ਲੈ ਪੁੱਤ, ਆ ਦੇ ਆ ਦੇ ਤੈਨੂੰ ਉਹਦੇ ਤੇਰੀ ਭੂਆ ਪਾਉਂਦੀ ਐ, ਉਹਦੇ ਉਹਦੇ ਉਹ ਉਹ ਮਨਪ੍ਰੀਤ ਮਾਛੀ ਪਾਉਂਦੀ ਐ, ਉਹਦੇ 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 ਉਹ ਸਰਬਜੀਤ ਭੂਆ ਵੀ ਬੁਲਾਉਂਦੀ ਤੈਨੂੰ ਆ ਤੇਰੀ।
ਉਧਰ ਦੇਖ, ਉਧਰ ਦੇਖ, ਉਹਦੇ ਸਰਜੀਤ ਭੂਆ ਬੁਲਾਉਂਦੀ। ਸਾਰੀਆਂ ਭੂਆ ਆਈਆਂ ਇਹਦੀਆਂ, ਜਿਹੜੇ ਇਹਨੂੰ ਸਾਰੇ ਪਿਆਰ ਕਰਦੇ ਆ, ਇਹਦੇ ਮਾਮੇ, ਚਾਚੇ, ਭੂਆ।
ਉਹਦੇ ਉਹਦੇ ਕਿਰਨ ਭੂਆ ਵੀ ਬੁਲਾਉਂਦੀ, ਕਹਿੰਦੀ ਤੀਤ ਕਿੱਥੇ। ਹਾਂ, ਉਹ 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 ਉਹਦੇ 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 ਨੈਂਸੀ ਭੂਆ ਤੇਰੀ ਹੈਲੋ ਕਹਿੰਦੀ ਤੈਨੂੰ, ਉਹਦੇ ਕਹਿੰਦੀ।
ਹੈਲੋ।
ਚਲੋ ਮਹਾਰਾਜ ਦੀਆਂ ਦੁਆਵਾਂ ਨਾਲ ਜੀ ਅਹ ਸਾਡਾ ਅੱਜ ਮੈਨੂੰ ਲੱਗਦਾ ਵੀ ਲਾਸਟ ਦਿਨ ਹਸਪੀਟਲ ਦੇ ਵਿੱਚ।
ਹਾਂਜੀ,
ਰਾਤ ਡਾਕਟਰ ਜਦੋਂ ਰਾਊਂਡ ਤੇ ਆਇਆ ਸੀ ਤੇ ਉਹ ਸਾਨੂੰ ਕਹਿ ਗਿਆ ਸੀ ਵੀ ਕੱਲ੍ਹ ਨੂੰ ਤੁਹਾਨੂੰ ਛੁੱਟੀ ਕਰ ਦਾਂਗੇ। ਅਹ ਸਾਡੀ ਜਿਹੜੀ ਇੱਕ ਰਿਪੋਰਟ ਰਹਿੰਦੀ ਸੀ ਜੀ ਯੂਰਨ ਕਲਚਰ ਵਾਲੀ, ਉਹ ਆਈ ਓ ਨਹੀਂ ਹੈਗੀ। ਉਹਨਾਂ ਨੂੰ ਪਤਾ ਨਹੀਂ ਕੀ ਦਿੱਕਤ ਹੋਈ ਕੀ ਨਹੀਂ। ਉਹ ਤਿੰਨ ਦਿਨ ਦੇ ਵਿੱਚ ਵਿੱਚ ਉਹਦਾ ਹੁੰਦਾ ਹੁੰਦਾ ਰਿਜ਼ਲਟ ਜਾਂ ਕੱਢਣਾ ਉਹਨਾਂ ਨੇ। ਉਹ ਕਹਿੰਦੇ ਵੀ ਪਤਾ ਨਹੀਂ ਕੋਈ ਦਿੱਕਤ ਆਈ, ਰੱਬ ਜਾਣੇ ਕੀ ਹੋਇਆ, ਕਹਿੰਦੇ ਸਾਨੂੰ ਦੁਬਾਰਾ ਲਾਉਣੀ ਪੈ ਗਈ ਰਿਪੋਰਟ ਟੈਸਟਿੰਗ ਤੇ ਤਿੰਨ ਦਿਨ ਸਾਡੇ ਹੋਰ ਲੱਗ ਜਾਣੇ। ਫਿਰ ਮੈਂ ਕਿਹਾ ਵੀ ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਜਾਓ ਵੀ ਕੋਈ ਦਿੱਕਤ ਨਹੀਂ, ਕਹਿੰਦਾ ਐਂਟੀਬਾਇਓਟਿਕ ਇੰਜੈਕਸ਼ਨ ਕਹਿੰਦਾ ਮੈਂ ਅਹ ਪੰਜ ਦਿਨ ਹੋ ਗਏ ਚੱਲਦਿਆਂ ਨੂੰ, ਵੀ ਉਹ ਰਿਪੋਰਟ ਦੇ ਅਕੋਰਡਿੰਗ ਮੈਂ ਥੋੜ੍ਹੀ ਜਿਹੀ ਹੋਰ ਵਧਾ ਦੇਣਾ।
ਉੱਥੇ ਚਾਬੀ।
ਤੇ ਕਹਿੰਦਾ ਵੀ ਅੱਵਲ ਮਾ ਜਿਹੜਾ ਯੂਰਨ ਤੁਹਾਡਾ ਆ ਰਿਹਾ ਸਹੀ ਆ ਰਿਹਾ, ਵੀ ਸਾਰਾ ਕੁਛ ਸਹੀ ਹੋਆ।
ਹਾਂ, ਹੁਣ ਤਾਂ ਊਂ ਡੈਡੀ ਦੇ ਮੂੰਹ ਤੇ ਵੀ ਰੰਗ ਵੀ ਠੀਕ ਹੈ, ਜਿਵੇਂ ਬਾਥਰੂਮ ਥੈਲੀ ਚ ਹੁਣ ਆਪਾਂ ਨੂੰ ਦਿਖਦਾ ਹੀ ਆ, ਉਹ ਵੀ ਐਨ ਸਾਫ਼ ਹੈ।
ਹਾਂ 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 ਤੇ ਆ ਸਾਡੀ ਟਿੱਡੀ ਨਹੀਂ ਹੈਗੀ ਠੀਕ। ਇਹ ਟਿੱਡੀ ਨਾ ਜਿਹੜੀ ਸਾਡੀ ਇਹ ਇੰਨੀ ਖਰਾਬ ਹੋ ਗਈ, ਇਹ ਇਹਦਾ ਬ- ਪੁੱਛੋ ਕੁਛ ਨਾ। ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ। ਉਹ ਪੁੱਤ ਸਤਿ ਸ੍ਰੀ ਅਕਾਲ ਬੁਲਾ ਦੇ ਫਿਰ। ਇਹ ਤਾਂ ਬਸ ਹੋਰ ਹੋਰ ਖੇਲਾਂ ਖੇਲੀ ਜਾਂਦੀ ਹੈ, ਇੰਨੀ ਖਰਾਬ ਹੋ ਗਈ ਕੁੜੀ ਇਹ।
ਲੈ ਲੈ ਲੈ, ਸੀਰੀਅਸ ਮੱਥੇ ਵੀ ਇਹ ਸੀਰੀਅਸ ਆ।
ਲੈ ਲੈ, ਇਹਦੇ ਫੇ ਐਨ ਫੇਸ ਤੇ ਪਤਾ ਲੱਗਦਾ। ਸੀਰੀਅਸ ਵੀ ਨਹੀਂ, ਊਂ ਵੀ ਥੋੜੀ ਜਿਹੀ ਅੱਜ ਇਹਨੂੰ ਫੇਰ ਰੜਕ ਜੀ ਹੋਈ ਵੀ ਇਹਨੂੰ ਦਵਾਈ ਦੇਣੀ ਪੈਣੀ ਹੁਣ।
ਹੁਣ ਜਾ ਕੇ ਦੇ ਦੇਣੀ ਆਪਾਂ ਨੇ।
ਜੇ ਤਾਂ ਦਵਾਈ ਨਹੀਂ ਲੈਣੀ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ। ਹੈਂ, ਹਾਂ, ਕੰਮ ਖਤਮ ਕਰ ਦੇ, ਸਤਿ ਸ੍ਰੀ ਅਕਾਲ ਬੁਲਾ ਦੇ।
ਚਾਚੀ ਕਾ ਬਾਦੇ ਫਿਰ ਕੰਮ ਖਤਮ ਕਰ। ਚਾਚੀ ਕਾ ਬੁਲਾ ਦੇ, ਦਵਾਈ ਨਹੀਂ ਲੈਂਦੇ।
ਨਹੀਂ ਦਵਾਈ ਦੇ ਦੇਣੀ ਮੈਂ ਜਾ ਕੇ।
ਓ ਮੈਂ ਤਾਂ ਇਹ ਸੋਚਦਾ ਵੀ ਕਿੰਨੇ ਸਾਡੇ ਕਰਮ ਚੰਗੇ ਆ।
ਲੈ ਲੈ,
ਹੈਂ, ਫੇਰ ਮੁੜ ਕੇ ਉੱਥੇ ਗੱਲ ਆ ਗਈ ਵੀ ਸਬਸਕ੍ਰਾਈਬਰ ਸਾਡੇ ਜਿਹੜੇ ਹੈਂ ਵੀ ਕਿਆ ਕਹਾਂ,
ਪਿਆਰ ਹੀ ਬਹੁਤ ਕਰਦੇ ਆਪਾਂ।
ਇੰਨਾ ਪਿਆਰ, ਬੱਲੇ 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 ਬੱਲੇ। ਮੇਰੀ ਡੈਟਿੰਗ ਫੈਟਿੰਗ ਤਾਂ ਪਤਾ ਨਹੀਂ ਕਿੱਥੇ ਗਈ ਕਿੱਥੇ ਨਹੀਂ। ਹੈਂ, ਘਰ ਅਸੀਂ ਖਾਂਦੇ ਤੇ ਦੋ ਟਾਈਮ ਪ੍ਰਸ਼ਾਦਾ, ਇੱਥੇ ਤਿੰਨ ਤਿੰਨ ਟਾਈਮ, ਚਾਰ ਟਾਈਮ ਵੀ ਆਉਣ ਨੂੰ ਤਿਆਰੀ ਹੋਈ ਪਈ ਹੈ। ਹੈਂ, ਵੀ ਚੌਥੇ ਟਾਈਮ ਵੀ ਪ੍ਰਸ਼ਾਦਾ ਆ ਜਾਊਗਾ। ਹੈਂ, ਉਹ ਤਾਂ ਨਾ ਹੀ ਕਰਨੀ ਪੈਂਦੀ, ਨਹੀਂ ਜੀ ਨਹੀਂ ਜੀ ਨਹੀਂ ਜੀ ਨਹੀਂ ਜੀ ਨਹੀਂ।
ਨਹੀਂ, ਜਿਹੜੇ ਅੱਜ ਆਪਾਂ ਹੁਣ ਭੈਣ ਕੋਲ ਜਾ ਕੇ ਜਾਂਦੇ ਆ, ਉਹ ਭੈਣ ਕਹਿੰਦੀ ਹੁਣ ਵੀਰੇ ਨੂੰ ਮੈਂ ਸਾਗ ਵੀ ਖਿਲਾਉਣਾ ਸਵੇਰੇ ਤੇ ਦੁਪਹਿਰ ਨੂੰ ਖਿਲਾਉਣੀ ਆ ਕੜੀ।
ਹਾਂ ਹਾਂ,
ਮੈਂ ਵੀਡੀਓ ਦੇਖੀ, ਵੀਰਾ ਕੜੀ ਬੜੇ ਚਾਅ ਨਾਲ ਬਣਾਉਂਦਾ।
ਇਹਦਾ ਹੁਣ ਜਦ ਤੱਕ ਕਿੱਥੇ ਆਪਾਂ ਨੇ ਰੁਕਣਾ, ਜਦ ਤੱਕ ਤਾਂ ਆਪਾਂ ਨੇ ਉਡਾਰੀਆਂ ਮਾਰ ਜਾਣੀਆਂ, ਜਿੰਨਾਂ ਨੂੰ ਕੜੀ ਦਾ ਟਾਈਮ ਹੋਣਾ।
ਹਾਂਜੀ,
ਸਾਗ ਤਾਂ ਚੱਲ ਮੈਂ ਭੈਣ ਨੂੰ ਐਂ ਵੀ ਕਹਿ ਦੂੰਗਾ। ਹੁਣ ਚਲੋ ਤਿੰਨ ਦਿਨ ਹੋ ਗਏ ਜੀ ਸਾਨੂੰ ਉਹਨਾਂ ਦੇ ਘਰ ਜਾਂਦੇ ਨੂੰ, ਸਵੇਰ ਟਾਈਮ ਇਸ਼ਨਾਨ ਕਰਦੇ, ਸਾਡਾ ਪ੍ਰਸ਼ਾਦਾ ਪਾਣੀ ਸਾਰਾ ਉੱਥੇ ਤੇ ਆਉਂਦਾ, ਤਿੰਨੇ ਟਾਈਮ ਆਉਂਦਾ, ਚਾਹ ਵੀ ਆਉਂਦਾ, ਦੁੱਧ ਵੀ ਆਉਂਦੇ ਆ। ਵੀ ਕਿਹੜੇ ਸ਼ਬਦਾਂ ਨਾਲ ਉਹਨਾਂ ਦਾ ਧੰਨਵਾਦ ਕਰੀਏ, ਇਹ ਹੁਣ ਲਫ਼ਜ਼ ਨਹੀਂ ਹੈਗੇ ਸਾਡੇ ਕੋਲ ਵੀ ਇੰਨਾ ਕੁ ਪਿਆਰ ਦਿੱਤਾ। ਅਤੇ ਉੱਧਰ ਸਾਡੇ ਦੂਸਰੇ ਜਿਹੜੇ ਬੰਗਲੀ ਵਾਲੇ ਆਂਟੀ ਦੀ ਭੈਣ ਹੈ, ਹਾਂ, ਉਹ ਵੀ ਸਾਨੂੰ ਯਾਦ ਕਰਦੇ, ਉਹ ਕਹਿੰਦੇ ਸਾਨੂੰ ਤੁਸੀਂ ਮੁੜ ਕੇ ਫੋਨ ਹੀ ਨਹੀਂ ਕਰਿਆ ਹੈਗਾ।
ਉਹ ਵੀ ਯਾਦ ਕਰਦੇ ਆਪਾਂ। ਹੁਣ ਮੈਂ ਕਹਿੰਦੀ ਆਪਾਂ,
ਜਿਨ੍ਹਾਂ ਨੇ ਪਹਿਲਾਂ ਦੋ ਦਿਨ ਸਾਨੂੰ ਪ੍ਰਸ਼ਾਦਾ ਛਕਾਇਆ, ਤਿੰਨ ਦਿਨ ਤਿੰਨ ਦਿਨ ਉਹਨਾਂ ਕੋਲ ਤੇ ਆਇਆ ਨਾ।
ਹਾਂ, ਤਿੰਨ ਦਿਨ, ਦੋ ਦਿਨ, ਦੋ ਦਿਨ ਉਹਨਾਂ ਕੋਲ ਆਇਆ, ਦੋ ਦਿਨ ਉਹ ਆਪਾਂ ਵੀਰ ਜੀ ਕੋਲ ਜਾਂਦੇ ਰਹੇ।
ਹਾਂ, ਦੋ ਦਿਨ ਉਹ ਵੀਰ ਕੋਲ, ਜਿਹੜੇ ਅਰਜਨ ਦਾ ਸੱਕ ਦੇ ਕੇ ਗਏ ਸੀ ਵੀਰ, ਉਹਨਾਂ ਦੇ ਵੀ ਪਤਾ ਨਹੀਂ ਕਿੱਥੇ, ਹਾਂ ਕਹਿ ਪਤਾ ਨਹੀਂ ਕਿੱਥੇ ਕਿੱਥੇ ਦਾਣੇ ਅਸੀਂ ਬੀਜੇ ਸਾਡੇ ਵਾਸਤੇ, ਸਮਝ ਲਓ ਵੀ ਬੀਜੇ ਕਿਸੇ ਨੇ ਵੱਢੇ, ਕਿੱਥੇ ਕਿੱਥੇ ਦਾਣੇ ਗੇਰੇ ਵੇ ਤੇ ਪ੍ਰਮਾਤਮਾ ਨੇ ਅਸੀਂ ਕਿੱਥੇ ਕਿੱਥੇ ਤੇ ਚੁੱਕ ਲਏ।
ਉਹਨਾਂ ਨੇ ਵੀ ਬਹੁਤ ਕਰਿਆ,
ਹੈਂ, ਇੰਨੀ ਉਮੀਦ ਰੱਖੀ ਨਹੀਂ ਤੇ ਜਿੱਦਣ ਅਸੀਂ ਆਏ ਤੇ ਨਾ, ਸੰਦੀਪ ਨੇ ਮੈਨੂੰ ਪਤਾ ਕੀ ਗੱਲ ਕਹੀ ਜੀ, ਕਹਿੰਦੀ ਹੁਣ ਇੱਥੇ ਖੰਨੇ ਕਹਿੰਦੀ ਕੋਈ ਆਪਣਾ ਹੈਗਾ ਏ। ਹੈਂ ਹੈਂ ਕਹਿੰਦੀ ਚਾਹ ਪਾਣੀ ਨਹਾਉਣਾ ਧੋਣਾ ਪ੍ਰਸ਼ਾਦੇ ਦਾ ਕਹਿੰਦੀ ਹੀਲਾ ਆਪਣਾ।
ਹੋ ਜਾਂਦਾ ਹੈ ਨਾ।
ਹੈਂ, ਮੈਂ ਇਹਨੂੰ ਮੈਂ ਪਹਿਲੀ ਕਿਹਾ, ਮੈਂ ਮੈਂ ਇਹਨੂੰ ਪਹਿਲਾਂ ਗੱਲ ਕਰੀ ਤੀ ਉੱਥੇ ਤੋਂ ਤੁਰਨ ਲੱਗੇ, ਮੈਂ ਡੈਡੀ ਨੂੰ ਆਪਾਂ ਨੇ ਕਰਾਉਣਾ ਖਮਾਣੋ ਦਾਖਲ, ਵੀ ਲੋਕਲ ਹੈ, ਵੀ ਜੇ ਆਪਾਂ ਨੇ ਖੰਨੇ ਐਡਮਿਟ ਕਰਾਤਾ ਤਾਂ ਵੀਹ ਕਿਲੋਮੀਟਰ ਗੱਡੀ ਨੇ ਜਾਣਾ, ਵੀਹ ਆਉਣਾ, ਤਾਂ ਸਮਝ ਲਾ ਵੀ ਚਾਰ ਸੌ ਦਾ ਤੇਲ ਗੱਡੀ ਨੇ ਪੀਣਾ ਅਪ ਡਾਊਨ ਦੇ ਵਿੱਚ।
ਫਿਰ ਮੈਂ ਰਾਜੇ ਵਾਲੀ ਭੈਣ ਨੂੰ ਵੀ ਯਾਦ ਕਰਿਆ ਤਾਂ ਮੈਂ ਕਿਹਾ ਚੱਲ ਉੱਥੇ ਚੱਲ।
ਹਾਂ, ਇਹ ਕਹਿੰਦੀ ਵੀ ਰਾਜੇ ਵਾਲੇ ਭੈਣ ਕੋਲੋਂ ਚੱਲਾਂਗੇ, ਜਿਹਦੀ ਪਿਛਲੀ ਵੀਡੀਓ ਦੇਖੀ ਤੁਸੀਂ, ਉਹਨਾਂ ਦਾ ਵੀ ਵੀਹ ਕਿਲੋਮੀਟਰ ਹੀ ਪੈਂਦਾ। ਵੀ ਇਹ ਇਹ ਤਾਂ ਮਹਾਂ ਵੀ ਤੇਲ ਖਰਚ ਖਰਚੇ ਵਾਲਾ ਕੰਮ ਹੋਣਾ। ਫਿਰ ਡਾਕਟਰ ਸਾਹਿਬ ਨੇ ਸਾਨੂੰ ਜਾਂ ਗੱਲਾਂ ਜਿਹੀਆਂ ਸਮਝਾ ਕੇ ਇੱਥੇ ਹੀ ਰੱਖ ਲਿਆ। ਫਿਰ ਪਰਮਾਤਮਾ ਨੇ ਇਹੋ ਜਿਹੀਆਂ ਰੱਬੀ ਰੂਹਾਂ ਸਾਨੂੰ ਮਿਲਾਈਆਂ ਹੈਂ ਵੀ ਜਿਨ੍ਹਾਂ ਦਾ ਅਸੀਂ ਸਾਰੀ ਉਮਰ ਦੇਣਾ ਨਹੀਂ ਦੇ ਸਕਦੇ। ਹੈਂ, ਵੀ ਕੋਈ ਸਾਨੂੰ ਐਂ ਫੀਲ ਹੋਇਆ ਨਹੀਂ ਵੀ ਅਸੀਂ ਕਿਤੇ ਬਾਹਰ ਬੈਠੇ ਹਾਂ ਜਾਂ ਹੌਸਪੀਟਲ 'ਚ ਬੈਠੇ ਹਾਂ।
ਸਹੀ ਗੱਲ।
ਜੋ ਸਮਾਨ ਸਾਨੂੰ ਚਾਹੀਦਾ ਤਾਂ ਉਹ ਸਾਡੇ ਕੋਲ ਪਹੁੰਚਦਾ ਰਿਹਾ।
ਹਾਂ, ਤੇ ਕੱਪੜੇ ਵੀ ਧੋਤੇ ਧੋਆਏ, ਤੁਹਾਨੂੰ ਪਤਾ ਵੀ ਕੱਪੜੇ ਤਾਂ ਅਸੀਂ ਇੱਕ ਇੱਕੇ ਲੈ ਕੇ ਆਏ ਤੇ ਇਹਨੇ ਤਾਂ ਫੇਰ ਸੂਟ ਇਹਨੇ ਸਵਾਏ ਤੇ ਇੱਥੇ ਦੋ ਤਿੰਨ, ਇਹਦੇ ਤਾਂ ਸਰ ਗਿਆ। ਮੈਂ ਤਾਂ ਦੋਏ ਕੱਪੜੇ ਲੈ ਕੇ ਆਇਆ ਵਾ ਤਾਂ ਉਹਨਾਂ ਨਾਲੇ ਟਾਈਮ ਕੱਢ ਲਿਆ, ਇੱਕ ਧੋ ਕੇ ਰੱਖਿਆ ਹੁੰਦਾ ਤਾਂ ਦੂਏ ਪਾ ਲਿਆ ਹੁੰਦਾ ਤਾਂ।
ਨਹੀਂ ਹੁਣ ਨਹੀਂ, ਤੁਸੀਂ ਮੈਨੂੰ ਸੁਣਾ ਰਹੇ ਹੋ।
ਕਿਆ?
ਮੈਂ ਤਾਂ ਆਪਣੇ ਅਚਾਨਕ ਕੱਪੜੇ ਤੇ ਰੱਖਤੇ ਤਾਂ ਮੈਨੂੰ ਮਿਲ ਗਏ।
ਹਾਂ ਹਾਂ
ਠੀਕ ਹੈ ਵੀ ਮੈਂ ਘਰ ਨੂੰ ਜਾਣਾ ਤਾਂ ਉਹਨੇ ਦੇਤੇ।
ਹਾਂ।
ਠੀਕ ਹੈ, ਮੈਂ ਤਾਂ ਤੁਹਾਨੂੰ ਕਿਹਾ ਤਾਂ ਵੀ ਜਦ ਮੈਂ ਰੀਤ ਨੂੰ ਲੱਤਿਆ ਤੁਸੀਂ ਵੀ ਲੈ ਲਓ।
ਉਹ ਨਾ ਨਾ, ਮੇਰੇ ਪਤਾ ਜੀ ਅਲਮਾਰੀ ਭਰੀ ਪਈ ਹੈ ਕੱਪੜਿਆਂ ਨਾਲ। ਹੁਣ ਮੈਂ ਇੱਥੇ ਤੇ ਫੇਰ ਦੋ ਟੀ-ਸ਼ਰਟਾਂ ਲੈ ਜਾਵਾਂ, ਮੈਂ ਕਹਿੰਦਾ ਬਾਰਾਂ ਤੇਰਾਂ ਟੀ-ਸ਼ਰਟਾਂ ਅਲਮਾਰੀ 'ਚ ਐਂ ਪਈਆਂ ਵੀ ਉਹਨਾਂ ਨੂੰ ਐਂ ਵੀ ਨਹੀਂ ਹੁਣ ਵੀ ਕਿਹੜੀ ਨੂੰ ਪਾਵਾਂ ਕਿਹੜੀ ਨੂੰ ਛੱਡਾਂ, ਐਂ ਹੋਇਆ ਪਿਆ। ਹੁਣ ਉਹਨਾਂ ਨੂੰ ਇੱਕ ਨਹੀਂ ਰੱਖਣਾ ਪੈਣਾ। ਗਾਹਾਂ ਵਾਲੇ ਸਰੀਰ, ਗਾਹਾਂ ਵਾਲੇ ਸਾਲ ਨੂੰ ਜਦ ਨੂੰ ਗਰਮੀਆਂ ਆਉਣੀਆਂ, ਪਤਾ ਨਹੀਂ ਸਰੀਰ ਨੇ ਤਕੜਾ ਹੋਣਾ ਨਾ, ਜਦ ਨੂੰ ਸਰੀਰ ਨੇ ਪਤਾ ਨਹੀਂ ਤਕੜਾ ਹੋਣਾ, ਪਤਾ ਨਹੀਂ ਮਾੜਾ ਹੋਣਾ, ਪਤਾ ਨਹੀਂ ਇਹ ਹੁਣ।
ਜੱਟ ਉਹਨਾਂ ਨੇ ਨਵੇਂ ਲੈ ਲੈਣੀ ਆ ਫਿਰ। ਮੈਨੂੰ ਮਾੜਾ ਹੀ ਲੱਗਦਾ,
ਹਾਂ ਚੱਲ ਕੋਈ ਨਹੀਂ। ਕਰਨ ਦਾ ਕਰਨ ਦਾ ਆਇਆ ਫੋਨ ਸਵੇਰੇ, ਜਿੱਦਣ ਉਹ ਸਕੂਲ ਨੂੰ ਜਾਣਾ, ਰੋਜ਼ ਮੈਂ ਸਵੇਰ ਟਾਈਮ ਸੈਰ ਕਰਨ ਜਾਂਦਾ ਜੀ ਸਾਜਰੇ ਸਾਜਰੇ, ਉਹ ਕਹਿੰਦਾ ਡੈਡੀ ਤੂੰ ਯਾਰ ਇੱਥੇ ਵੀ ਨਹੀਂ ਟਿਕਦਾ, ਕਹਿੰਦਾ ਘੁੰਮਦੀ ਫਿਰੀ ਜਾਂਦਾ।
ਮੈਂ ਹੋ ਜੂੰਗੀ ਤਕੜੀ ਹਜਾਂ।
ਉਹ ਸਾਜਰੇ ਸਾਜਰੇ ਪਹਿਲਾਂ ਸ਼ੁਭਰੀ ਤਾਰ ਮਾਸੀ ਨਾਲ ਗੱਲ ਕਰਦਾ ਜੀ, ਫੇਰ ਸਕੂਲ ਨੂੰ ਜਾਂਦਾ। ਤੇ ਹੁਣ ਹਾਂ ਮੈਂ ਕਹਿ ਤਾ
ਫਿਰ ਉਹਨੇ ਸਾਨੂੰ ਫੋਨ ਕਰ ਲਿਆ ਤਾਂ, ਮਾਛੀ ਤੁਸੀਂ ਕਦ ਆਉਣਾ? ਮੈਂ ਕਿਹਾ ਆ ਜਾਣਾ ਮੈਂ ਪੁੱਤ ਅੱਜ, ਜਾਣੀ ਕਿ ਘਰੇ ਜਾਉਂਗੇ ਫਿਰ ਆਪਾਂ ਕੱਲ ਨੂੰ ਤਰਪਾਣਾ ਸਾਜਰੀ ਮਾਲਾ।
ਚਲੋ ਠੀਕ ਆ, ਹੁਣ ਦੇਖਦੇ ਹਾਂ ਜੀ ਡਾਕਟਰ ਦੇ ਤੇ ਅਗਲਾ ਪ੍ਰੋਗਰਾਮ ਕਿਆ ਬਣਦਾ। ਅਹ ਡੈਡੀ ਵੀ ਅੰਦਰ ਬੈਠਾ ਸਾਨੂੰ ਉਡੀਕਦਾ ਹੋਣਾ ਵੀ ਉਹ ਗਏ ਮੁੜੇ ਹੀ ਨਹੀਂ ਹੈਗੇ, ਐ ਨਹੀਂ ਪਤਾ ਸੀ ਬਾਹਰ ਬੈਠੇ ਗੱਡੀ 'ਚ ਵੀਡੀਓ ਬਣਾਉਂਦੇ।
ਮੈਨੂੰ ਕਹਿੰਦੇ ਝੱਟ ਪੱਟ ਲਾਈ, ਝੱਟ ਪੱਟ।
ਕਹਿੰਦਾ ਮੇਰਾ ਜੀ ਨਹੀਂ ਲੱਗਦਾ ਹੈਗਾ ਹਸਪੀਟਲ 'ਚ। ਜੀ ਹਸਪੀਟਲ 'ਚ ਜੀ ਕਿਹਦਾ ਲੱਗਦਾ, ਕਿਸੇ ਦਾ ਵੀ ਨਹੀਂ ਲੱਗਦਾ।
ਕੁਛ ਨਾ ਹੁਣ ਆਪਾਂ ਨੂੰ ਹੋ ਵੀ ਛੇਵਾਂ ਦਿਨ ਗਿਆ, ਬੋਰ ਹੋ ਗਏ।
ਅੱਕ ਗਏ, ਅੱਕ ਗਏ ਬੈਠੇ ਬੈਠੇ।
ਜਿਵੇਂ ਉੱਥੇ ਸਾਈਕਲੀ ਤੇ ਕਦੇ ਕਿਸੇ ਕੋਲ ਆੜੀ ਕੋ ਖੜ ਗਏ, ਕਦੇ ਕਿਸੇ ਕੋਲ।
ਹਾਂ, ਆਪਾਂ ਤਾਂ ਫੋਨ ਚਲਾਈ ਜਾਂਦੇ, ਹੁਣ ਡੈਡੀ ਕੋਲ ਫੋਨ ਆਪਣਾ ਘਰ ਛੱਡਿਆ।
ਡੈਡੀ ਜੇ ਨਾ ਛੱਡ ਕੇ ਆਉਂਦਾ ਫਿਰ ਤਾਂ ਡੈਡੀ ਦਾ ਜੀ ਲੱਗੀ ਜਾਣਾ ਸੀ।
ਹੂੰ ਚਲੋ ਚੱਲਦੇ ਆ ਜੀ ਹੁਣ ਅਸੀਂ ਵੀ ਅੰਦਰ ਨੂੰ ਹਸਪੀਟਲ 'ਚ ਦੇਖਦੇ ਹਾਂ ਜਾ ਕੇ। ਇਹ ਵਿੱਚ ਇੱਕ ਭੈਣ ਕਮੈਂਟ ਕਰਦੀ ਸੀ, ਕਹਿੰਦੀ ਵੀ ਕਿਹੜਾ ਹਸਪੀਟਲ ਹੈ ਇਹ? ਮੋਦਗਿੱਲ, ਮੋਦਗਿੱਲ ਹਸਪੀਟਲ ਹੈ ਜੀ।
ਹੂੰ
ਇਹ ਰੇਲਵੇ ਲਾਈਨ ਦੇ ਥੱਲੇ ਆ, ਜਿਹੜਾ ਲਠੇੜੀ ਰੋਡ ਦੇ ਕੋਲ ਰੇਲਵੇ ਲਾਈਨ ਹੈ ਨਾ, ਓਵਰ ਬ੍ਰਿਜ ਬਣਿਆ ਵਾ, ਉਹਦੇ ਥੱਲੇ ਹਸਪੀਟਲ ਹੈ ਇਹ। ਬਹੁਤ ਵਧੀਆ, ਬਹੁਤ ਪੁਰਾਣਾ ਤੇ ਡਾਕਟਰ ਬਹੁਤ ਸੁਲਝਿਆ ਹੋਇਆ।
ਬਹੁਤ ਪੁਰਾਣਾ ਹੈ। ਹੂੰ
ਤੇ ਬਾਕੀ ਬਿਮਾਰੀਆਂ ਤਾਂ ਆਪਣੇ ਭਾਈ ਸਰੀਰ 'ਚ ਜਿੰਨਾ ਟਾਈਮ ਰਹਿਣੀਆਂ ਉਨਾ ਟਾਈਮ ਰਹਿਣੀਆਂ। ਦਵਾਈ ਬੂਟੀ ਵੀ ਲੈਣੀ ਪੈਂਦੀ ਹੈ, ਦਵਾ ਦਵਾਵਾਂ ਨਾਲ ਵੀ ਠੀਕ ਹੋ ਜਾਂਦੇ ਆ, ਕੁਛ ਦਵਾਈਆਂ ਨਾਲ ਵੀ ਠੀਕ ਹੋ ਜਾਂਦੇ ਆ।
ਸਹੀ ਗੱਲ ਹੈ, ਸਹੀ ਗੱਲ। ਪਰ ਇੱਕ ਗੱਲ ਆ, ਜਿਵੇਂ ਹੁਣ ਆਪਾਂ ਨੂੰ ਉਰੇ ਪੰਜ ਦਿਨ ਹੋ ਗਏ, ਉੱਥੇ ਤਾਂ ਨਹੀਂ ਤਾਂ ਇੰਨਾ ਚਿਰ ਬੈਠਣਾ ਨਾ, ਪੈਸਾ ਤਾਂ ਉੱਥੇ ਖਾਸਾ ਬਣ ਜਾਣਾ ਤਾਂ ਜੇ ਪੰਚਕੂਲੇ ਜਾਂਦੇ।
ਚਲੋ ਹਾਂ ਕਿੱਥੇ? ਲਓ ਜੀ ਡੈਡੀ ਨੂੰ ਹੋ ਗਈ ਛੁੱਟੀ ਤੇ ਹੁਣ ਵਾਹਿਗੁਰੂ ਦਾ ਨਾਂ ਲੈ ਕੇ ਦੇਖ ਕੇ ਇੱਧਰ ਹਾਂ ਧਿਆਨ ਨਾਲ ਯਾਰ।
ਚਲੋ ਚਲੋ, ਲਾਮਾ ਸਾਰਾ ਡੈਡੀ ਕੇ ਚੜ ਜੂਗੇ?
ਲਾਉਣਾ ਪਊਗਾ ਹੁਣ, ਲਾਉਣਾ ਪਊ, ਕਈ ਵਾਰ ਆਉਂਦੇ ਆਉਂਦਾ
ਹਾਂਜੀ, ਚੜ ਜਾਣਾ ਯਾਰ, ਐ ਨਾ ਕਰ।
ਨਹੀਂ।
ਹੁਣ ਤਾਂ ਸਵੇਰੇ ਦਾ ਕਹਿੰਦਾ ਮੇਰਾ ਗੋਡੇ ਕਾਇਮ ਐ ਨਾ।
ਉਹ ਕਾਇਮ ਤਾਂ ਹੁਣ ਹੋ ਜਾਣੇ ਆ, ਬੱਤੀ ਦੇਖ, ਉਹ ਬੱਤੀਆਂ ਦੇਖ, ਖਰਾਕ ਪਈ ਹੈ ਜੀ।
ਹਾਂ, ਹਜੇ ਹੋਣੇ ਆ। ਲੈ ਚੱਲ ਬਈ, ਧੰਨਵਾਦ ਭਰਾ ਮੇਰਿਆ,
ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਧੰਨਵਾਦ।
ਸੱਚੇ ਪਾਤਸ਼ਾਹ ਤੁਹਾਡਾ ਧੰਨਵਾਦ ਹੈ। ਆਪਾਂ ਖਹਿੜਾ ਛੁੱਟ ਗਿਆ।
ਖੜਾ ਛੁੱਟਿਆ ਇੱਥੋਂ।
ਨਾ ਨਾ, ਜੇ ਤੂੰ ਬਿਮਾਰ ਹੋਇਆ ਤਾਂ ਆਇਆ, ਖਹਿੜਾ ਨਹੀਂ ਇਹ ਨਹੀਂ।
ਹਾਂ, ਉਹ ਬਾ ਪਰਮਾਤਮਾ ਪਤਾ ਨਹੀਂ ਕਿਆ ਮੇਰੇ ਮਗਰ ਪਿਆ ਹੋਇਆ ਹੈ।
ਨਾ ਨਾ, ਠੀਕ ਹੈ,
ਉਹ ਵਿੱਚ ਤੁਹਾਨੂੰ ਵੀ ਤੰਗ ਕਰਦਾ ਹੈ।
ਮੈਂ ਤਾਂ ਕੋਈ ਤੰਗ ਨਹੀਂ, ਹਾਂ, ਮੈਂ ਕੋਈ ਤੰਗ ਨਹੀਂ ਹੈਗਾ।
ਵੈਸੇ ਤਕਲੀਫ ਤਾਂ ਹੁਣ ਠੀਕ ਆ।
ਧੰਨਵਾਦ ਕਰ ਡਾਕਟਰ ਦਾ।
ਬਹੁਤ ਵਧੀਆ ਜੀ, ਬਹੁਤ ਤੁਹਾਡਾ ਜ਼ਿਆਦਾ।
ਹਾਂ,
ਪਾਣੀ ਰੱਖਿਆ ਦਾ ਕਿੱਥੇ ਆ?
ਹਾਂ ਆ ਰੱਖੇ ਤਾਂ ਮੈਂ।
ਪਾਣੀ ਆ ਲੋ, ਆ ਲਾ ਡੈਡੀ।
ਮੇਰਾ ਝੋਲਾ ਕਿੱਥੇ ਆ?
ਹੁਣ ਉੱਥੇ ਤੇਰਾ ਸਮਾਂ,
ਉਹਨੂੰ ਗੋਲੀਆਂ ਕਿੰਨੇ ਬੁਲਾਏ ਵਾਲੀਆਂ,
ਮੈਂ ਕਿਆ ਕਹਿੰਦਾ, ਸਮਾਨ ਚੱਕ ਲਿਆਂਦਾ ਉੱਥੇ,
ਹਾਂਜੀ, ਸਾਰਾ ਕੁਛ ਲੈ ਆਂਦਾ ਈ।
ਉਹਨੇ ਕਰਾਰੀ ਵਾਲੀ ਖੁਰਾਕ ਲੈਣੀ ਹੈ।
ਰਿਹਾ ਤਾਂ ਨਹੀਂ ਕੁਛ?
ਨਹੀਂ, ਆ ਪਿੱਛੇ ਦੇਖ ਤਾਂ ਪੀਲੇ ਰੰਗ ਦਾ।
ਗੱਡੀ ਵੀ ਪਿੱਛੇ ਤਾਂ ਸਾਡੀ ਤਾਂ ਪੂਰੀ ਉਹ ਬਣੀ ਪਈ ਆ ਹੁਣ, ਭਰੀ ਪਈ ਹੋਈ।
ਐਨ ਭਰੀ ਪਈ ਹੈ ਜਿਵੇਂ ਭੈਣ ਚੋ।
ਕਹਿੰਦਾ ਮੈਂ ਡੈਡੀ ਗਾਲਾਂ ਕੱਢਣ ਦੇ ਨਾ ਹਟੀ ਤੂੰ ਬਸ।
ਓਹੋ,
ਡਰਾਈਵਰ ਆ, ਡਰਾਈਵਰ ਆ।
ਹਜੇ ਹੁਣ ਹਸਪੀਟਲ ਚੋਂ ਨਿਕਲਿਆ, ਹਜੇ ਉਦਣ ਦਾ ਬਿਸਕਿਆ ਨਹੀਂ, ਹੁਣ ਹਸਪੀਟਲ ਚੋਂ ਨਿਕਲਦੀ ਸਾਰੇ ਅੰਗਰੇਜ਼ੀ ਲੱਗ ਗਿਆ ਬੋਲਣ।
ਨਹੀਂ ਨਹੀਂ, ਗਲਤੀ ਹੋ ਗਈ,
ਹਾਂ ਹਾਂ, ਗਲਤੀ ਹੋ ਗਈ।
ਗਲਤੀ
ਮਾਫ ਕਰਨਾ ਬਾਈ।
ਹਸਪੀਟਲ ਚੋਂ ਨਿਕਲਦੀ ਸਰ ਕਿਕਣਾ ਐਕਟਿਵ ਹੋ ਗਿਆ ਡੈਡੀ ਤੂੰ ਯਾਰ।
ਹੈਂ, ਨਾਲੇ ਅੰਦਰ ਦਾ ਮੈਨੂੰ ਮਰੀਜ਼, ਮੈਂ ਕੈਦ ਚ ਜਮਾ ਹੀ ਬੈਠਾ।
ਹਸਪੀਟਲ ਚ ਤਾਂ ਤੂੰ ਮਰੀਜ਼ ਜਿਹਾ ਹੀ ਲੱਗੀ ਗਿਆ ਮੈਨੂੰ।
ਮੈਂ ਕਦੇ ਮੈਂ ਜ਼ਿੰਦਗੀ 'ਚ ਬੈਠੀ ਨਹੀਂ, ਪਤਾ ਨਹੀਂ ਰੱਬ ਨੇ ਕਿਆ ਕਰਿਆ।
ਹਾਂ, ਹੁਣ ਆਜ਼ਾਦ ਹੋ ਗਿਆ ਨਾ। ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਚੱਲ ਹੁਣ ਚੱਲੀਏ ਫਿਰ ਆਪਾਂ ਹੁਣ।
ਆ।
ਚਲੋ ਜੀ, ਸ਼ੁਕਰ
ਪਹਿਲਾਂ ਆਪਾਂ ਉਹਨਾਂ ਦੇ ਵਿਚਾਰਿਆਂ ਦਾ ਧੰਨਵਾਦ ਕਰੀ ਆਈਏ, ਉਹਨਾਂ
ਹਾਂ
ਇਹਨਾਂ ਦਾ।
ਦੇ ਭਾਂਡੇ ਦੇ ਆਈ, ਜਿਹੜੀ ਸਵੇਰੇ ਰੋਟੀ ਆਈ ਆ,
ਹਾਂ
ਹਾਂ,
ਨਾਲੇ ਨਿਆਣਿਆਂ ਨੂੰ ਥੋੜਾ ਜਿਹਾ ਪਿਆਰ ਦੇ ਆਈਏ।
ਹਾਂ
ਜਾਇਆ
ਜ਼ਰੂਰੀ ਆ, ਸਾਰੇ ਕਿਤੇ ਜਾਣਾ ਜ਼ਰੂਰੀ ਆ।
ਹਾਂ, ਜਿਨ੍ਹਾਂ ਜਿਨ੍ਹਾਂ ਦੇ ਭਾਈ ਅਸੀਂ ਹੁਣ ਅੰਨ ਖਾਧਾ, ਹਾਂ, ਉਹਨਾਂ ਦਾ ਧੰਨਵਾਦ ਕਰਾਂਗੇ ਸਾਰਿਆਂ ਦਾ ਇੱਕ ਵਾਰ।
ਨਾ ਰੋਟੀ ਵੀ ਐ ਲਿਆਉਂਦੇ ਜੇ ਜੇ ਮੱਲੋ ਮੱਲੀ ਖਾਵਾਂਗੇ, ਮੱਲੋ ਮੱਲੀ।
ਹਾਂ ਰੋ
ਮੈਂ ਕਿਹਾ ਇੱਕ ਖਾਊਂਗਾ, ਦੋ ਖਾ ਗਈ।
ਹਾਂ
ਨਹੀਂ ਜੇ ਕੁੜੀ ਬਣਾਉਂਦੇ ਰੂਹ ਪਾ ਕੇ ਹੈਂ।
ਹਾਂ, ਸਾਰੇ ਬਹੁਤ ਪਿਆਰ ਨਾਲ ਪ੍ਰਸ਼ਾਦਾ ਆ।
ਇਹ ਕਈ ਬੰਦੇ ਦੇ ਰੂਹ ਹੁੰਦੀ ਹੈ, ਕਈ ਬੰਦੇ ਸਾਲੇ ਬੇਰੂਹ ਹੈ, ਸਭ ਖਾਣਾ ਬਣਾਉਣਗੇ, ਖਾ ਨਹੀਂ ਹੁੰਦਾ ਹੈ।
ਹਾਂ, ਗੱਲ ਸਹੀ ਆ। ਹਾਂ, ਰੂਹ ਰੂਹ ਦੀ ਗੱਲ ਗੱਲ ਸਹੀ ਆ। ਚਲੋ ਚੱਲਦੇ ਹਾਂ ਜੀ ਅਸੀਂ ਹੁਣ।
ਇਹ ਰੂਹ।
ਅੱਜ ਨਹੀਂ ਬਣਦਾ
ਕਿਹਾ ਦੱਸ ਫਿਰ
ਲਓ ਜੀ,
ਹਨਾ।
ਵੀਰੇ ਦੀ ਸ਼ਕਲ ਸੇਮ ਨਾ ਤੇਰਾ ਮੇਰੇ ਭਰਾ ਵਰਗਾ ਫੋਟੋ ਦਿਖਾ ਦਿੰਦੀ ਆ।
ਭੈਣ ਕੋਲ ਆਏ ਸੀ,
ਹਾਂ, ਨਹੀਂ ਫਿਰ ਤਾਂ ਹੀ ਹੁਣ ਮਾਮੀ ਨੇ ਵੀ ਤਾਂ ਆਪਣਾ ਪਿਆਰ ਦੇ ਕੇ ਜਾਣਾ ਥੋੜਾ ਜਿਹਾ।
ਮੇਰਾ ਸਨੀ ਜ਼ਿਆਦਾ ਆਉਂਦਾ, ਮੈਂ ਸੇਮ ਸਨੀ ਵਰਗੇ ਨੇ। ਦੇਖੀ ਐ ਨਾ ਕਰ। ਉਹ ਜੇ ਆਉਣਗੇ ਨਾ ਫਿਰ ਅੱਜ ਤੁਹਾਨੂੰ ਦਿਖਾਣ ਆਉਂਗੇ ਨਾ ਤੁਸੀਂ, ਮੈਨੂੰ ਦੱਸੋ ਤੁਸੀਂ ਆਉਂਗੇ ਅੱਜ?
ਨਾ ਮੈਂ ਕਿਹੜਾ ਬਹੁਤ ਦਿੱਤੇ ਆ, ਮੈਂ ਕਿਹੜਾ ਬਹੁਤ ਦਿੱਤੇ ਆ। ਨਹੀਂ, ਮੈਂ ਪਹਿਲਾਂ ਤਾਂ ਨਹੀਂ ਆਉਂਦੀ ਇੰਨੀ ਛੇਤੀ, ਮੈਂ ਅੜਕ ਕੇ ਆਉਂਗੀ।
ਚਲ ਆ ਜਾਓ, ਕੋਈ ਨਾ, ਫਿਰ ਕਿਉਂ ਆਉਂਗੇ?
ਨਾ ਮੈਂ ਆਉਂਗੀ, ਫੇਰ ਮਿਲ ਕੇ ਜਾਊਂਗੀ, ਟੈਨਸ਼ਨ ਕਾਹਤੇ ਲੈਂਦੇ ਹੋ?
ਇਹਦਾ ਹੁਣ ਇਹਦਾ ਪਿਆਰ ਪੈ ਗਿਆ ਤੁਹਾਡੇ ਨਾਲ।
ਹਾਂ, ਮੈਂ ਤਾਂ ਤੁਹਾਨੂੰ ਕਹਿ ਤਾ ਵੀ ਮੈਂ ਪਹਿਲਾਂ ਹੀ ਆਉਂਗੀ।
ਫੇਰ ਤਾਂ ਬਹੁਤ
ਦੇਖ ਤੂੰ ਤਾਂ।
ਆਇਓ ਜਦੋਂ ਵੀ ਆਇਆ, ਹਮੇਸ਼ਾ ਆਓ, ਠੀਕ ਹੈ,
ਹਾਂ, ਜ਼ਰੂਰ ਆਊਂ। ਹਾਂ,
ਹਾਂਜੀ ਹਾਂ
ਕੋਈ ਉਹ ਨਹੀਂ ਹੈਗਾ, ਠੀਕ ਹੈ।
ਨਾ ਮੈਂ ਤਾਂ ਆਂਟੀ ਨੂੰ ਪਹਿਲਾਂ ਕਿਹਾ ਵੀ ਮੈਂ ਹੁਣ ਸਪੈਸ਼ਲ ਖੰਨੇ ਆਉਣਾ, ਪਹਿਲਾਂ ਮੈਂ ਤੁਹਾਡੇ ਘਰ ਜ਼ਰੂਰ ਆਉਣਾ ਹੈ।
ਕੋਈ ਮੇਰੇ ਕੋਲ ਆ ਕੇ ਜਾਣਾ,
ਹਾਂ ਪੁੱਤ, ਬੁੱਕਾ ਨਾ ਪਾੜਦੀ ਨਾ ਵੀ ਅੰਕਲ ਜੀ ਦੀ।
ਜ਼ਰੂਰ ਆਓ ਮੇਰੇ ਕੋਲ, ਮੈਨੂੰ ਕੋਈ ਉਹ ਨਹੀਂ ਹੈਗਾ, ਠੀਕ ਹੈ ਨਾ।
ਭੈਣ, ਤੇਰਾ ਬਹੁਤ ਧੰਨਵਾਦ।
ਵੀਰੇ ਆ ਮੈਂ ਕਹੋ ਦੇਖਿਆ ਨਹੀਂ ਪ੍ਰਸਾਦੇ।
ਪ੍ਰਸ਼ਾਦਾ ਬਈ, ਨਹੀਂ ਨਹੀਂ, ਪ੍ਰਸ਼ਾਦਾ ਨਾ ਜਿਹੜਾ ਤੁਸੀਂ ਛਕਾਇਆ ਸਾਡੇ ਘਰ ਵਰਗਾ। ਉਹ ਕਾਹਨੂੰ ਕਹਿੰਦੇ ਤੁਸੀਂ, ਮੈਂ ਪ੍ਰਸ਼ਾਦਾ ਛਕਣਾ ਛੱਡਿਆ ਵਾ ਤਾਂ ਮੈਂ ਚਾਰ ਚਾਰ ਰੋਟੀਆਂ ਤਿੰਨ ਟਾਈਮ ਖਾਂਦਾ ਰਿਹਾ।
ਡੈਡੀ ਵੀ ਉਹੀ ਕਹਿੰਦੇ, ਕਹਿੰਦੇ ਜੇ ਇੱਕ ਦੀ ਭੁੱਖ ਆ ਨਾ ਤਾਂ ਤਿੰਨ ਖਾਦੇ ਜਾਂਦੇ ਆ, ਵੀ ਪਤਾ ਹੀ ਨਹੀਂ ਲੱਗਦਾ।
ਅੱਜ ਸਾਗ ਕਹਿੰਦੇ ਸੀਗੇ ਇਹ, ਫਿਰ ਨਾ ਪੇਪਰ ਦਾ ਥੋੜਾ ਲੇਟ ਹੋ ਗਏ, ਫੋਨ ਕਰਿਆ ਭਾਈ ਨੂੰ,
ਹਾਂ
ਹਾਂ
ਉਹ ਕਹਿੰਦੇ ਮੈਂ ਦਸ ਸਾਢੇ ਦਸ ਵਜੇ ਸ਼ਾਪ ਖੋਲੂੰਗਾ।
ਹਾਂ
ਹਾਂ
ਫਿਰ ਮੇਰਾ ਪੇਪਰ ਵੀ ਜ਼ਰੂਰੀ ਦੇਣਾ ਸੀਗਾ ਇਹਨਾਂ ਨੇ ਕੁਛ।
ਉਹ ਨਾ ਨਾ ਨਾ, ਸਾਗ ਮੈਂ ਹੁਣ ਲੈ ਲੈਣਾ ਭੈਣ, ਜਾ ਕੇ ਬਣਾਵਾਂਗੇ ਅਸੀਂ।
ਹਾਂ, ਪੇਪਰ ਜ਼ਰੂਰੀ ਆ।
ਮੈਂ ਉਹ ਵੀ ਕਿਹਾ ਕਿ ਵੀਰਾ ਪਹਿਲਾਂ ਸਾਗ ਬਣਾਓ ਜਾ ਕੇ ਘਰੇ ਆਪਣੇ, ਫੇਰ ਉਹ ਕਰੂੰਗਾ।
ਨਾ ਨਾ, ਮੈਂ ਸਾਗ ਬਣਾਉਣਾ ਤਾਂ।
ਅੱਜ ਆਇਆ ਵੀ ਲੈ ਤਾਂ ਭਾਈ ਸਾਗ ਵੇਚਣ ਆਉਂਦਾ ਹੁੰਦਾ, ਉਹ ਬਣਿਆ ਬਣਾਇਆ ਸਾਗ ਮਿਲਦਾ, ਉਹ ਤੋਂ ਕੋਲ ਦੂਆ ਵੀ ਹੁੰਦਾ।
ਸਾਗ ਦਾ ਗਲੀ 'ਚ ਤਾਂ ਆ ਗਿਆ ਸੀਗਾ, ਮੈਂ ਚੱਲ ਮੈਂ ਲੈ ਲੈਂਦੀ ਥੋੜਾ ਜਿਹਾ। ਹੁਣ ਕਦੋਂ ਮਰਜੀ ਆਓ, ਜਦੋਂ ਵੀ ਅੰਕਲ ਚੈੱਕਅਪ ਕਰਾਉਣਾ, ਜਦ ਵੀ ਆ ਕੇ ਜਾਓ।
ਕੋਈ ਗੱਲ ਨਹੀਂ, ਕੋਈ ਗੱਲ
ਇਹ ਨਾ ਉਸ ਕੋਚ ਵਿੱਚ ਲੰਘ ਜਾਣਾਗਾ।
ਨਾ ਨਾ
ਨਹੀਂ, ਨਹੀਂ
ਮੈਂ ਦੇਖਿਆ ਵੀਰਾ ਆ ਕੇ ਗਿਆ, ਭਾਬੀ ਆ ਕੇ ਮਿਲ ਕੇ ਨਹੀਂ ਗਏ ਹੈਗੇ।
ਨਾ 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 ਨਾ, ਆਉਂਗੇ ਜੀ,
ਨਹੀਂ ਨਹੀਂ, ਜ਼ਰੂਰ ਆਉਂਗੇ।
ਹਾਂਜੀ ਹਾਂ, ਮੈਂ ਨਾ ਸਮਨ ਕਹਿੰਦਾ ਮੰਮਾ ਮਾਮੂ ਦੀ ਸ਼ਕਲ ਨਾ ਸਨੀ ਮਾਮੂ ਵਰਗੀ।
ਆਉਂਗੇ ਜੀ ਜ਼ਰੂਰ।
ਮੈਂ ਹਾਂ ਪੁੱਤ, ਸੇਮ ਉਹੀ ਸ਼ਕਲ ਆ, ਸੇਮ ਚਿਹਰਾ, ਕੋਈ ਉਹ ਨਹੀਂ ਹੈਗਾ।
ਸਹੀ ਹੈ, ਹਾਂ ਸਹੀ ਗੱਲ।
ਨਹੀਂ, ਉਹ ਹੈ ਵੀ ਬਹੁਤ ਸਾਊ ਆ ਨਿਆਣੇ।
ਇਹ ਮਨਦੀਪ, ਇਹ ਗੁੱਡੀਆਂ ਤਾਂ ਦੇ ਦੇ ਤੂੰ ਸੌ।
ਨਹੀਂ ਨਹੀਂ,
ਉਹ ਨਹੀਂ ਨਾ ਭੈਣ, ਇਹ ਗੱਲ ਗਲਤ।
ਕਿਆ ਗੱਲ ਹੈ?
ਇੱਕ ਮਿੰਟ ਰੁਕੋ, ਮੈਂ ਬਸ ਰੱਖਿਆ ਤਾਂ
ਚੱਲ ਤੇ ਸੌ ਰੁਪਏ ਵੀ ਵਰਤੇ ਜਾ ਕੇ ਉੱਤੇ ਤੇ ਲੈ।
ਮੈਂ
ਏ ਤੂੰ ਤੂੰ ਦਾਦੀ ਦਾਦੀ ਨੂੰ ਤਾਂ ਦਾਦੀ ਨੂੰ ਤਾਂ ਚਾਚੀ ਕਾ ਬਾਦੇ ਕਿ ਬਾਏ, ਮੈਂ ਚੱਲੀ ਦਾਦੀ।
ਇਹ ਮੇਰੇ ਪੁੱਤ ਅਰੇ ਹੈ
ਹਾਂ
ਮੈਂ ਨਾ ਡਰੈਸ ਲੈਣ ਜਾਣੀ ਸੀ ਕੱਲ, ਟਾਈਮ ਨਹੀਂ ਲੱਗਿਆ ਹੈਗਾ। ਮੈਂ ਡਰੈਸ ਲੈ ਕੇ ਦਊਂਗੀ ਇਹਨੂੰ। ਕੋਈ ਨਹੀਂ, ਡਰੈਸ ਲੈ ਕੇ ਦਊਂਗੀ ਮੇਰੇ ਪੁੱਤ ਨੂੰ।
ਕੋਈ ਨਹੀਂ ਨਾ ਭੈਣਾ, ਉਹ ਨਾ ਨਾ ਨਾ, ਡਰੈਸ ਡਰੁੱਸ ਦੀ ਕੋਈ ਲੋੜ ਨਹੀਂ ਹੈਗੀ।
ਇਹ
ਤੁਸੀਂ ਇੰਨੀ ਬਹੁਤ ਪਿਆਰ ਕਰ, ਅ ਤੁਹਾਡੇ ਆਸਾਨਾਂ ਥੱਲੇ ਦੱਬ ਗਏ ਸੀ ਹੁਣ।
ਹਾਂ ਵੀਰੇ, ਇਹੋ ਜਿਹਾ ਗੱਲ ਨਹੀਂ, ਨਾ ਨਾ, ਆਪਣੇ ਦਾ ਪਿਆਰ ਕਾਹਦਾ ਹੁੰਦਾ ਮੈਨੂੰ, ਆਪਣੇ ਦਾ ਤਾਂ ਪਿਆਰ ਹੁੰਦਾ, ਠੀਕ ਹੈ ਕਿ ਨਹੀਂ?
ਹਾਂ
ਜੇ ਆਪਾਂ ਕਿਸੇ ਨੂੰ ਦੇਖ ਕੇ ਆਪਾਂ ਉਹੀ ਕਰੀ ਚੱਲਾਂਗੇ, ਸਿਰਫ ਇਹ ਹੁੰਦਾ ਵੀ ਆਪਣਾ ਭੈਣ ਭਾਈ ਆ।
ਹਾਂ ਹਾਂ
ਮੈਂ ਦੇਖਦੀ, ਮੈਂ ਕਿਹਾ ਵੀ ਆਏ ਨਹੀਂ ਹੈਗੇ,
ਹਾਂਜੀ ਹਾਂ,
ਥੋੜੇ ਦਿੱਤੇ ਆ ਤਾਂ ਥੋੜੇ
ਮੈਂ ਕਿਹਾ ਨਹੀਂ ਨਾ
ਲੈ ਲੈ ਲਾ ਪੁੱਤ, ਲੈ ਲਾ, ਉਹ ਲੈ ਲਾ।
ਦਿੱਤੇ ਪੁੱਤ, ਲੈ ਭਾਈ ਪੁੱਤ।
ਲੈ ਮੇਰਾ ਪੁੱਤ
ਉਹ ਕਹਿੰਦੀ ਲੈਣੇ ਨਹੀਂ ਹੈਗਾ ਮੈਂ।
ਨਹੀਂ ਲੈ ਹੁੰਦੀ।
ਕਹਿੰਦਾ ਲੋ, ਮੇਰੀ ਲਾਡੋ ਰਾਣੀ ਹੈ ਤਾਂ ਬਹੁਤ ਭਾਰੀ ਕੁੜੀ ਹੈ ਮੈਨੂੰ ਇਹ ਤਾਂ ਮੇਰਾ ਪੁੱਤ ਸੋਹਣਾ ਪੁੱਤ ਤੈਨੂੰ ਕੀ ਪਤਾ।
ਅਰੇ ਅੱਜ ਨੇਲ ਪਾਲਸ ਲਵਾ ਲਈ ਜੀ, ਪੈਰ ਵੀ ਸਾਰੇ ਲਵੇੜ ਲਏ, ਮੂੰਹ ਵੀ ਸਾਰਾ ਲਵੇੜ ਲਿਆ ਮੇਤੇ
ਆਇਆ ਤੇਰੇ ਤੂੰ ਪਿੰਨ ਦਊਂਗੀ ਫਿਰ, ਸੁਈਆਂ ਤੋਂ ਪਿੰਨ ਦਊਂਗੀ ਫਿਰ।
ਇਹ ਡੈਡੀ ਨੇ ਲਾਈ ਸੀ ਨਾ ਇਹਦੇ।
ਨੇਲ ਪਾਲਸ। ਮੈਂ ਜੇ ਜੀ ਮੈਨੂੰ ਲਾਉਣੀ ਉਹਦੀ ਦੀ ਮੈਂ ਲਾਤੀ।
ਤੂੰ ਮੇਰੇ ਕੋਲ ਆਇਆ ਕਰੇਗਾ, ਆਇਆ ਕਰੇਗਾ ਮੇਰੇ ਕੋਲ ਹੁਣ? ਕਿਉਂ ਦੀਦੀ ਨੂੰ ਮਿਲਣ ਵਾਸਤੇ ਨਹੀਂ ਆਇਆ ਕਰੇਗਾ?
ਆਇਆ ਕਰੂੰਗਾ।
ਦੀਦੀ ਦੀਦੀ ਅੱਜ ਕਹਿੰਦੀ ਨਾ
ਕਿ ਆਇਆ ਕਰੋ ਸਾਡੀ ਵੀਰੇ ਨੂੰ।
ਸਾਹਿਬ ਦੀਦੀ ਕੋਲ ਆਇਆ ਕਰ, ਸਾਹਿਬ ਕੋਲ
ਮੇਰੀ ਛੋਟੀ ਦੀਦੀ ਨੇ ਚਲੀ ਜਾਣਾ।
ਹਾਂ
ਮੇਰੇ ਭਤੀਜੀ ਵੀ ਇਹੋ ਜਿਹੀ ਹੈ ਭਾਬੀ, ਸੇਮ ਏਦਾਂ ਦੀ ਹੈਗੀ, ਕੋਈ ਉਹ ਨਹੀਂ ਹੈਗਾ।
ਹਾਂਜੀ
ਸਹੀ ਗੱਲ ਹੈ। ਚੱਲੀਏ ਜੀ ਫਿਰ ਆਪਾਂ।
ਹਾਂ, ਚਲੋ ਹੁਣ ਛੁੱਟੀ ਲਓ ਆਪਾਂ ਨੇ, ਹਜੇ ਹਜੇ ਦੋ ਜਗ੍ਹਾ ਅਸੀਂ ਹੋਰ ਜਾ ਕੇ ਮਿਲਣਾ ਜੀ।
ਅੱਛਾ
ਜਿਨ੍ਹਾਂ ਜਿਨ੍ਹਾਂ ਕੋਲ ਤੋਂ ਸਾਡੇ ਪ੍ਰਸ਼ਾਦੇ ਆਏ ਵੇ, ਧੰਨਵਾਦ ਉਹਨਾਂ ਦਾ ਵੀ ਕਰਕੇ ਆਉਣਾ ਹੈਂ। ਤੇ ਚਲੋ ਮਹਾਰਾਜ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਸਾਨੂੰ ਵੀ ਨਾਲ ਰੱਖੇ, ਆਉਂਦੇ ਜਾਂਦੇ ਰਹੀਏ,
ਭਾਈ ਸਾਰੇ ਦੇ
ਤੁਸੀਂ ਆਉਂਦੇ ਜਾਂਦੇ ਭਾਈ ਆਪਣਾ ਕਹੋ ਵੀ ਰੋਪੜ ਹੈ, ਤੁਹਾਡਾ ਆਪਣਾ
ਆਉਣ ਜਾਣ ਨਾਲੇ ਪਿਆਰ ਵੱਧਦਾ।
ਆਉਂਦੇ ਜਾਂਦੇ ਨਾਲੇ
ਘਰ ਹੈ,
ਨਹੀਂ, ਹੁਣ ਤੁਸੀਂ ਵੀ
ਪਿਆਰ ਵੱਧਦਾ।
ਜਦੋਂ ਮਰਜ਼ੀ ਅਸੀਂ ਆਵਾਂਗੇ ਨਾ, ਤੂੰ ਰੋਪੜ ਮੰਮੀ ਦੇ ਪੇਕੇ ਜਾਵਾਂ, ਤੂੰ ਲੋਰੀ ਜਾਣਾ,
ਆਇਓ ਜ਼ਰੂਰ ਮਾਲਾ। ਹਾਂ, ਜ਼ਰੂਰ ਆਇਓ
ਹਾਂ
ਅਸੀਂ ਆ ਕੇ ਜਾਵਾਂਗੇ ਤੁਹਾਡੇ ਕੋਲ
ਤੁਸੀਂ ਵੀ।
ਹਾਂ ਹਾਂ
ਪੱਕਾ। ਮੈਂ ਵੀਰ ਜੀ ਨੂੰ ਫੋਨ ਕਰਾਂਗੇ, ਡਰੈਸ ਲੈਣ ਦਾ ਆ ਕੇ ਜਾਵਾਂਗੇ।
ਰਣਜੀਤਪੁਰ ਮੇਰੀ ਭਰਜਾਈ ਹੈ ਰਣਜੀਤਪੁਰ ਦੀ।
ਅੱਛਾ ਜੀ,
ਰਣਜੀਤਪੁਰ ਤਾਂ ਜੰਮੀ ਲਾ ਗਿਆ ਜੀ ਸਾਡੇ।
ਆ ਬਸ ਉਹ ਰਣਜੀਤਪੁਰ ਦੀ ਭਰਜਾਈ ਹੈ ਮੇਰੀ।
ਹਾਂ, ਉਹ ਬਿਲਕੁਲ।
ਫਿਰ ਆ ਕੇ ਜਾਇਓ ਤੁਸੀਂ ਜ਼ਰੂਰ ਹੁਣ।
ਨਹੀਂ, ਆਵਾਂਗੇ ਜ਼ਰੂਰ, ਆ ਕੇ ਜਾਵਾਂਗੇ ਤੁਹਾਡੇ ਕੋਲ।
ਹਾਂਜੀ
ਚੱਕ ਫਿਰ ਰੀਤ ਨੂੰ, ਚੱਲ ਪੁੱਤ।
ਆਹ ਦੇਖੋ, ਜਿਵੇਂ ਬ੍ਰਦਰ ਮੇਰਾ ਵੀਰੇ ਵਰਗਾ ਹੀ ਹੈ, ਦੇਖੋ।
ਹਾਂ, ਸਹੀ ਹੈ।
ਹਾਂ
ਸੇਮ ਇਹਨਾਂ ਵਰਗੇ।
ਹਾਂ,
ਸਮਝ ਗਿਆ ਮੰਮਾ, ਸਨੀ ਮਾਮੂ ਨੂੰ ਲੁਕੋ ਲਓ, ਮਾਮੂ ਨੂੰ ਕੱਢ ਲਓ, ਸੇਮ ਕਾਪੀ ਇਹਨਾਂ ਦੀ।
ਹਾਂਜੀ ਹਾਂ,
ਚੱਲ ਰੀਤ, ਰੀਤ ਗਿਰ ਜਾਣਾ ਪੁੱਤ, ਤੂੰ ਦੇਖਿਆ ਕਿਹੜੀ ਖੇਲ ਹੈ ਤੇਰੀ ਇਹ।
ਚੱਲੀਏ ਕਿ ਰਹਿਣਾ ਉਰੀ ਕਾਕਿਆਂ ਕੋਲ?
ਚੱਲ ਚੱਲੀਏ, ਬਾਏ ਕਰਦੇ ਫਿਰ।
ਮੇਰੇ ਕੋਲ ਰਹੂਗੀ ਇਹ ਤਾਂ, ਮੇਰੀ ਸੋਹਣੀ ਕੁੜੀ ਹੈ ਤਾਂ।
ਬਾਏ ਬਾਏ ਪੁੱਤ, ਬਾਏ
ਹੁਣ ਡੇ
ਲੱਡੂ ਰਹੇਗੀ ਨਾ ਮੇਰੇ ਕੋਲ?
ਬਾਏ।
ਚਲੋ
ਹੁਣ ਤਾਂ ਤੇ
ਬਸ ਕਦੋਂ ਮਰਜ਼ੀ ਆਓ, ਉੱਪਰ ਉਹ ਕਰੋ, ਠੀਕ ਹੈ ਨਾ?
ਠੀਕ ਆ ਦੀਦੀ ਫਿਰ। ਠੀਕ ਹੈ, ਠੀਕ ਠੀਕ ਹੈ।
ਤੁਹਾਡਾ ਆਪਣਾ ਘਰ ਹੈ।
ਹੋਰ ਪਿਆਰ ਦੇ ਭਾਈ।
ਹਾਂਜੀ ਹਾਂ।
ਚਲੋ ਲੋ ਵਾਹਿਗੁਰੂ ਦਾ ਨਾਂ ਇੱਧਰ ਲਾ। ਅੱਛਾ ਬਸ ਭਲਵਾਨ ਸਾਹਿਬ ਨੇ ਖੋਲਿਆ ਗੇਟ, ਪਹੁੰਚ ਗਏ ਜੀ ਘਰ। ਤੂੰ ਕਿਆ ਲੱਗੀ ਹੁਣ ਫੋਲਾ ਫਾਲੀ ਕਰਨ?
ਗੱਠਾਂ ਜਿਹੀਆਂ ਬੰਨਣ ਲੱਗੀ ਹਾਂ, ਚੀਜ਼ਾਂ ਜਿਹੜੀਆਂ ਨਹੀਂ ਚਾਹੀਦੀਆਂ।
ਹਾਂ, ਮਸ਼ੀਨ ਲਾਤੀ,
ਹਾਂਜੀ,
ਕੱਪੜੇ ਧੋਣਾ। ਹੁਣ ਇਹੋ ਜਿਹੀ ਧੁੱਪ 'ਚ ਪੰਗਾ ਲੈਣਾ ਤਾਂ ਇਹਦੇ ਨਾਲ।
ਉਹ ਜਿਹੜੇ ਆਪਾਂ ਨੇ ਦਾਲੇ ਲੈਣੇ ਆ ਕੱਪੜੇ, ਮੈਂ ਕਿਹਾ ਉਹ ਹਸਪੀਟਲ ਚੋਂ ਆ ਕੇ ਕੱਟ ਦੇਣੇ।
ਹੂੰ ਹੂੰ। ਇਹਦੇ 'ਚ ਕਿਆ ਹੈ?
ਇਹ ਖਾਣੇ ਪੀਣੇ ਵਾਲਾ ਸਮਾਨ ਨਾ ਡੈਡੀ ਖਾ ਲੂਗਾ, ਬ੍ਰੈਡ ਵਗੈਰਾ।
ਅੱਛਾ, ਸੇਬ ਵਿੱਚ ਬਿਸਕੁਟ, ਠੀਕ ਆ। ਲਓ ਜੀ, ਡੈਡੀ ਤਾਂ ਆਉਂਦਾ ਹੀ ਆਪਣੀ ਚੇਅਰ ਪਰ ਬਹਿ ਗਿਆ, ਚੇਅਰ ਪਰ। ਹੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਡੈਡੀ, ਵੈਸੇ ਘਰ ਵਰਗੀ ਮੌਜ ਨਹੀਂ ਕਿਤੇ ਵੀ।
ਹੂੰ। ਨਾ ਘਰ ਵਾਲੀ ਕਿਤੇ ਉਹਨੂੰ ਕਹੀ ਜਾਣਾ ਵੀ ਕੈਦ 'ਚ ਬੈਠੇ ਆ, ਫਸਾਇਆ ਸੀ ਆਪਾਂ ਨੂੰ ਪੰਜ ਦਿਨ ਲਈ ਹੈਂ ਕੱਟਿਆ।
ਹਾਂ ਹਾਂ, ਸਜ਼ਾ। ਹਾਂ, ਆ ਵੀ ਇੱਧਰ ਲੈ।
ਇਹ ਸੌਖਾ ਘਰ ਘਰੇ ਹੈ, ਹੈਂ
ਆ ਭਾਈ ਪਿੱਤਲ ਦਾ ਗਲਾਸ ਮੇਰਾ ਦੇ ਦਿਓ, ਬਾਕੀ ਭਾਂਡੇ ਆਪਣੇ ਲੈ ਲਓ।
ਘਰ ਘਰੇ ਹੈ।
ਇੱਕ ਗਲਾਸ ਹੋਰ,
ਦੂਆ
ਦੋ ਚਮਚੇ ਤੇ
ਨਾ ਪਿੱਤਾ ਦੂਆ ਕਿੱਥੇ?
ਉਹ ਤਾਂ ਮੇਰਾ ਹੈ,
ਹੂੰ
ਫਿਰ ਲੈ ਲਾ, ਮੈਂ ਤੈਨੂੰ ਜਵਾਬ ਦੇਣਾ, ਆ ਵੀ ਲੈ ਜਾ, ਆ ਵੀ ਲੈ ਲਾ।
ਅਸੀਂ ਸਪੈਸ਼ਲ ਲੈ ਕੇ ਆਏ ਆ, ਇਹ ਨਹੀਂ ਚਾਹੀਦੇ।
ਹਾਂ
ਇਹ ਤੁਹਾਡੇ ਸੰਭਾਲੋ, ਇਹ ਸੰਭਾਲੋ, ਇਹ ਤੁਹਾਡੇ ਆ।
ਲੈ ਸਾਡੇ ਆ ਤੁਹਾਡੇ।
ਹਾਂ ਪੁੱਪੂ ਉਹਦੇ ਪਰ ਹੀ ਬੈਠੀ ਰਹਿੰਦਾ ਪੁੱਤ, ਗਲਤ ਗੱਲ ਆ।
ਇੱਕ ਗੱਲ ਦੇਖੋ, ਆਹ ਪਿੱਤਲ ਦਾ ਗਲਾਸ ਉਵੇਂ ਦਾ ਉਵੇਂ ਹੀ ਪਿਆ।
ਹਾਂ,
ਹਾਂ,
ਆਹ ਪਾਣੀ ਨਾ
ਇਹਨੂੰ ਪਾਣੀ ਲੱਗਿਆ, ਆਪਾਂ ਨੇ ਮੁੜ ਕੇ ਧੋਤਾ ਵੀ ਨਹੀਂ ਇੱਕ ਵਾਰ ਪਾਣੀ
ਕਿਉਂ ਧੋਈ ਗਏ, ਮਾਂਜੀ ਗਈ।
ਇਹਨੂੰ। ਇਹਨੂੰ ਇਹ ਸੁਆਹ ਨਾਲ ਮਾਂਜਣ ਵਾਲਾ ਕੰਮ ਹੈ ਇਹਨਾਂ ਦਾ।
ਇਹ ਦੂਏ ਲੋਟ
ਅੱਛਾ,
ਹਾਂ, ਇਹ ਦੂਏ ਲੋ ਤੇਰੇ ਕੈਮੀਕਲ ਨਾਲ ਨਹੀਂ ਧੋਣੇ, ਸੁਆਹ ਨਾਲ ਜਿੰਨੇ ਇਹਨਾਂ ਨੂੰ ਮਾਂਜੀ ਜਾਣਾ ਉਨੇ ਹੀ ਨਿਖਰੀ ਜਾਣਾ ਇਹਨਾਂ ਨੇ।
ਨਹੀਂ ਹੈਗੇ। ਹਾਂ, ਇਹ ਤਾਂ ਚੱਲਣਾ ਇਹ ਸੁਆਹ ਵਾਲੀ ਚੀਜ਼ਾਂ,
ਹਾਂ,
ਦੇਖੀ ਕਿੰਨਾ ਫਰਕ ਆ।
ਇਹ ਸਾਬਣ ਵਾਲਾ ਨਹੀਂ ਹੈਗੇ।
ਪਾਣੀ ਦਾ ਫਰਕ ਹੈ ਇਹਨੂੰ ਪਾਣੀ ਨਾਲ ਇਹਦੇ ਜਦ ਇਹਦਾ ਉਹ ਕਰਨਾ ਆਪਣਾ ਧਾਤੂ, ਧਾਤੂ ਤਾਂ ਹੀ ਕਹਿੰਦੇ ਇਹਨੂੰ, ਧਾਤੂ ਹੈ ਇਹ।
ਹਾਂ ਧਾਤ ਹੈ, ਇਹਦਾ ਪਾਣੀ ਪੀਣਾ ਵਧੀਆ ਇਹ 'ਚ।
ਜਾ ਕੇ ਘਰੇ ਤਾਂ
ਹਾਂ,
ਸਵਾਹ ਨਾਲ ਜਾ ਕੇ ਮਾਂਜੂਗੀ।
ਹਾਂ।
ਈਨੋ ਲੈ ਲਓ।
ਇਹਨੂੰ ਲੈ ਲਓ ਇਹਨੂੰ।
ਚੱਲ ਹਾਂ, ਆ ਤੂੰ ਆਪਣਾ ਖਾ, ਤੇਰੀ ਮਾਮੀ ਨੇ ਤੈਨੂੰ ਦਿੱਤੇ ਨਾ ਛਿੱਲ ਕੇ, ਆ ਆ ਪਿੱਛੇ ਰੱਖ ਤੇ ਤਾਂ ਇਹ
ਲੱਖਾਂ ਦਾ
ਮਾਮੀ ਨੂੰ ਹਾਕ ਤਾਂ ਮਾਰਦੇ ਆਪਣੀ ਨੂੰ।
ਲੱਖ ਤੇ
ਹਾਂ ਓ ਮਾਮੀ, ਪਹਿਲਾਂ ਮਾਮੀ ਨੂੰ ਤਾਂ ਹਾਕ ਮਾਰਦੇ ਆਪਣੀ ਨੂੰ।
ਅੱਖਾਂ ਦਾ
ਹਾਂ ਮੈਂ ਖਾ ਲਵਾਂ ਇੱਕ?
ਹਾਂ।
ਇੱਕ ਖਾ ਲਵਾਂ?
ਨਹੀਂ।
ਇੱਕ ਦੇ ਦੇ, ਇੱਕ ਦੇ ਦੇ ਯਾਰ।
ਮੇਰਾ
ਹਾਂ ਇੱਕ ਤਾਂ ਦੇ ਦੇ, ਦੇ ਦੇ ਮੇਰਾ ਪੁੱਤ।
ਨਾ।
ਨਹੀਂ ਫਿਰ
ਨਾ।
ਕਾਈ ਕਰ ਦੇਣੀ ਤੇਰੀ ਕਾਈ, ਤੈਨੂੰ ਦੱਸਤਾ ਮੈਂ।
ਨਾ।
ਖਾ ਲਾ ਫਿਰ। ਆ ਜੀ ਮੇਰੇ ਤੇ ਨੇਲ ਪਾਲਿਸ਼ ਲਵਾਈ ਨੇ ਗੱਡੀ 'ਚ, ਮੈਂ ਤੇ ਬਹੁਤ ਪਿਆਰੀ ਪਿਆਰੀ ਨੇਲ ਪਾਲਿਸ਼ ਲਾਤੀ।
ਹੋ ਜਾਣਾ
ਦੂਈ ਸਾਈਡ ਦਿਖਾ,
ਕੀ ਕਰਨਾ ਫਿਰ?
ਨਾ।
ਦੂਈ ਸਾਈਡ ਵੀ ਦਿਖਾ ਦੇ। ਡੈਡੀ ਨੂੰ ਮੈਂ ਨਲਾ ਦਿੰਦਾ। ਅਰੇ ਪੈਰਾਂ ਪਰ ਤਾਂ ਜਲੂਸ ਜਿਹਾ ਨਿਕਲ ਗਿਆ, ਪੈਰਾਂ ਦੀ ਦਿਖਾਈ।
ਮੈਂ ਮੈਂ ਨਹੀਂ।
ਪੈਰ ਤਾਂ ਮੈਂ ਹੋਰੇ ਪਾਸੇ ਲਵੇਟਦੇ ਜੀ ਇਹਦੇ, ਦੂਆ ਪੈਰ।
ਤੁਸੀਂ ਸਾਰਾ ਹੀ ਜਲੂਸ ਕੱਢਿਆ ਪਿਆ ਇਹਦਾ।
ਇਹ ਲੈ, ਅਸੀਂ ਦੋ ਜਣੇ ਅਸੀਂ ਗੱਡੀ ਦੇ ਵਿੱਚ ਬੈਠੇ ਆਹੀ ਕੁਛ ਕਰਦੇ ਤੇ ਕਿਆ।
ਹਾਂ।
ਆਲੇ
ਕਿਹਨੇ ਲਾਈ ਹੈ?
ਇੱਕ ਆਦੂ
ਕਿਹਨੇ ਲਾਈ ਤੀ ਇਹ? ਹਾਂ ਡੈਡੀ ਨੇ।
ਨੀਨਾ।
ਹੂੰ।
ਲੈ ਡੈਡੀ ਨੂੰ ਮੈਂ ਇੱਥੇ ਨਲਾ ਦਿੰਦਾ ਬਾਹਰ।
ਨਾ, ਮੈਂ ਬਾਥਰੂਮ ਜਾਊਂਗਾ ਬੈਠ ਕੇ।
ਹਾਂ, ਉਰੀ ਨਹਾ ਲਓ। ਆ ਟਾਪਾ ਭਰ ਲਿਆ ਮੈਂ, ਟਾਪਾ ਭਰਿਆ ਪਿਆ।
ਹਾਂ
ਉਹ ਮੈਂ ਉਹ ਉਹ ਨਿੱਗਰ ਬੰਦੀ, ਉਹ ਉਹਦੇ ਨਾਲ ਬੈਠੂੰਗਾ, ਪੀੜੀ ਡਾ ਕੇ ਨਹਾਊਂਗਾ ਹੁਣ।
ਚੱਲ ਐਨ ਤੋਂ ਬਾਥਰੂਮ ਚ ਨਹਾ ਲਓ।
ਨਾਲੇ ਮੈਂ ਫੁੱਟ ਕਰਨਾ ਹੈ। ਚੱਲ
ਇਹ ਕਹਿੰਦੀ ਮੈਂ ਨਹਾਉਂਗੀ ਪਹਿਲਾਂ।
ਪਹਿਲਾਂ ਅਸੀਂ ਨਹਾਉਂਗੇ।
ਚੱਲ ਇਹ ਨਾ ਲਵੇ।
ਕਹਦੇ ਵਿੱਚ ਨਾਨੇ।
ਮੈਂ ਮੈਂ
ਇਹ ਨਾ।
ਹੂੰ
ਹੂੰ।
ਮੈਂ
ਹਾਂ ਹਾਂ, ਚੱਲ ਤੇਰੇ ਸਿਰ ਸੁਰ ਧੋਵਾਂ।
ਪਹਿਲਾਂ ਆਹ ਖਾ, ਪਹਿਲਾਂ ਆਹ
ਤੂੰ ਪਹਿਲਾਂ ਕੱਪੜੇ ਧੋ।
ਮੈਂ ਕਹਿੰਦੀ ਤੁਸੀਂ ਵੀ ਸਿਰ ਧੋ ਲਿਓ।
ਖਾ ਲੈ। ਹਾਂ ਮੈਂ ਨਹਾਉਣਾ ਤਸੱਲੀ ਨਾਲ।
ਹੂੰ।
ਤੂੰ ਕਾ ਕਰ ਮਾਮਾ।
ਅਰੇ ਹਾਂ ਹਾਂ ਖਾ ਲੈ।
ਬਾਤ
ਅੱਛਾ
ਕਹਿੰਦੀ ਤੂੰ ਚੱਲ, ਕਹਿੰਦੀ।
ਨਾ ਨਾ, ਆ ਕਹਿੰਦੀ ਮੈਂ ਖਾ ਲਵਾਂ,
ਤੇ।
ਬਾਤ ਕਰਾਂਗੀ।
ਬਾਅਦ ਚ ਖਾਊਂਗੀ। ਤਾਂ ਗੱਡੀ ਘੜੀ ਘੜੀ ਗੱਡੀ ਦੀ ਮੈਂ ਡਿੱਗੀ ਦੀ ਕੰਮ ਕਰ ਦੇਣਾ, ਤਾਂ ਖੋਲ ਲੈਂਦੀ ਨੂੰ ਬੰਦ ਕਰ ਲੈਂਦੀ ਆ।
ਐਂ ਆ ਫਿਰ। ਰੀਤ ਦਾ ਸਾਬਣ ਕੱਢਣਾ ਤੇ ਸ਼ੈਂਪੂ ਕੱਢਣਾ। ਲਾ ਦੋ ਡਿੱਗੀ।
ਆ ਨਾ ਆ ਫ ਲੈ ਕੇ ਜਾਣੀ ਦੁਪਹਿਰ ਖੜੀ ਆਪਾਂ ਨੇ ਹੁਣ, ਚਿੱਟੇ ਰੰਗ ਦੀ ਜੀ। ਇਹਦੇ ਬੂਟੇ 'ਚ ਮੈਂ ਪੱਟ ਲੈਣੇ। ਤੇ ਆ
ਰੀਤ ਨੂੰ ਤਾਂ ਨਾ।
ਕਿੰਨੇ ਕਲਰ ਇਹਨਾਂ ਦੇ, ਇੱਕ ਕਲਰ ਉਹ ਕਲਰ ਹੋਰ ਆ ਤੇ ਆਹ ਕਲਰ ਹੋਰ ਆ। ਇਹਦੇ ਨਾਲ ਦੀ ਤਾਂ ਉਦੋਂ ਮੈਂ ਲੈ ਗਿਆ ਦੱਸ, ਜਿੱਦਣ ਪਹਿਲਾਂ ਆਇਆ ਤਾਂ। ਵਾਹਿਗੁਰੂ ਕਰੀ ਭਲਾ। ਦੇਖਦੇ ਹਾਂ ਹੁਣ ਨਹਾ ਧੋ ਕੇ ਜੀ ਕਿਆ ਪ੍ਰੋਗਰਾਮ ਬਣਦਾ। ਆਹ ਕੰਬਲ ਅੱਛਾ ਰੀਤ ਵਾਲਾ ਹੈ।
ਹਾਂਜੀ।
ਮਾਂ ਪਤਾ ਨਹੀਂ ਉੱਥੇ ਤਾਂ ਕੰਬਲ ਆਪਣੇ ਕੋਲ ਕੋਈ ਹੈ ਨਹੀਂ ਤਾਂ। ਉਹ ਤੇਰੀ ਇਹ ਟਿੱਡੀ
ਆ ਪਤਾ ਨਹੀਂ ਚਿੱਟਾ ਚਿੱਟਾ ਜਿਹਾ ਇਹਨੂੰ ਕਿਆ ਲੱਗ ਗਿਆ।
ਇਹਦੇ ਫੰਬੇ ਜਿਹੇ ਹੀ ਹੈ।
ਦੇਸੀ ਦਾ ਉੱਤਰ ਗਿਆ ਮੈਨੂੰ ਲੱਗਦਾ ਤੁਹਾਡੇ ਵਾਲੇ ਦਾ।
ਹਾਂ
ਇਹ ਕਹਿੰਦੀ ਮੈਂ ਟਾਪੇ 'ਤੇ ਬੈਠਣਾ।
ਬੈਠੀ ਰਹਿਣ ਦੇ, ਉਹਨੂੰ ਕਰੀ ਜਾਣ ਦੇ ਇੱਧਰ ਜੋ ਕਰਦੀ ਹੈ। ਆ ਡੈਡੀ ਵਾਲਾ ਚਾਦਰ ਆ।
ਹੂੰ।
ਵੈਸੇ ਆਹ ਮੀਂਹ ਜੇ ਪੈਣ ਨਾਲ ਮੌਸਮ ਚੇਂਜ ਹੋ ਗਿਆ।
ਹਾਂਜੀ,
ਆ ਤਾਰਾਂ ਤੂਰਾਂ ਜਗ੍ਹਾ ਤੇ ਕੱਢਦੀ ਇੰਨੀਆਂ ਨੂੰ।
ਇਹ ਮੈਨੂੰ ਕਰੰਟ ਮਾਰਦੀ ਲੱਗਦੀ ਹੈ, ਮੈਨੂੰ ਇਹ ਲੱਗਦਾ
ਡਰ ਡਰ। ਹਾਂ, ਕਿਆ ਲੱਗਦਾ ਇਹਨੂੰ ਦੱਸ ਦੋ ਪਹਿਲਾਂ ਇੱਧਰ।
ਕਿਆ
ਮੋਟਰ ਜਿਵੇਂ ਕਰੰਟ ਮਾਰਦੀ ਹੈ।
ਇਹ ਅਮਰੂਦ ਪੱਕੂਗਾ ਕਿ ਇੱਕ ਨਹੀਂ ਜਾਊਂਗਾ ਹੁਣ?
ਪੱਕਣਗੇ ਇਹ ਹੁਣ ਖਾਣੇ ਵਾਲੇ ਹੋਣਗੇ,
ਹਾਂ, ਪਹਿਲਾਂ ਕੀੜੇ ਵਾਲੇ ਦੇ ਨਾ।
ਪਹਿਲਾਂ ਕੀੜੇ ਆ।
ਹਾਂ,
ਕਿਆ
ਕਿਆ ਨਹੀਂ ਕਟਾਈ ਹੋ ਜਾਣੀ ਤੇਰੀ।
ਮੈਂ ਕਿਹਾ ਸੁੱਕ ਜਾਣਗੇ ਰਾਤ ਨੂੰ, ਉਹ ਬਾਅਦ ਚ ਧੋ ਦੂੰਗੀ, ਦਾਰੇ ਵੀ ਲੈਣੇ ਸਾਰਾ ਕੁਛ।
ਹੂੰ, ਮੈਂ ਕਹਿੰਦਾ ਚੱਲਦੇ ਆਪਾਂ ਘਰ ਨੂੰ।
ਦੇਖ ਲਓ, ਮਾਸੀਆਂ ਨੂੰ ਫੋਨ ਕਰ ਲੈ ਇੱਕ ਵਾਰ, ਨਾਲੇ
ਡੈਡੀ ਕਿਆ ਕਹਿੰਦਾ? ਡੈਡੀ ਨੂੰ ਪੁੱਛ। ਕੋਈ ਨਹੀਂ, ਦੇਖ ਲੈਂਦੇ ਹਾਂ।
ਨਾਲੇ ਡੈਡੀ ਨੂੰ ਪੁੱਛ ਲਓ, ਡੈਡੀ ਕੀ ਕਹਿੰਦਾ। ਡੈਡੀ ਤਾਂ ਕਹਿੰਦਾ ਰਹਿਣ ਦੋ ਅੱਜ।
ਹੂੰ,
ਆਓ ਦੇ ਤੁਹਾਡਾ ਫੋਨ ਵੱਜ,
ਫੋਨ ਆ ਗਿਆ। ਫੋਨ ਤਾਂ ਮੇਰਾ ਮੇਰੇ ਕੋਲ ਆ।
ਮੇਰੇ ਵਾਲਾ ਵੱਜਦਾ ਪਿਆ।
ਚੱਲ ਦੇਖਦਾ ਮੈਂ ਕਿਹਦਾ। ਰਿਪੋਰਟ ਵਾਲੇ ਦਾ ਫੋਨ ਤਾਂ ਯੂਰਨ ਵਾਲੀ ਰਿਪੋਰਟ ਕਹਿੰਦਾ ਨਾਰਮਲ ਆ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਅੱਛਾ ਅੱਛਾ, ਫਿਰ ਤਾਂ ਠੀਕ।
ਹਾਂ, ਕਹਿੰਦਾ ਉੱਦਾਂ ਮੈਂ ਭੇਜ ਵੀ ਦਿੱਤੀ ਜੇ ਡਾਕਟਰ ਨੂੰ ਦਿਖਾਉਣੀ ਡਾਕਟਰ ਨੂੰ। ਮਸ਼ੀਨ ਜਿਹੜੀ ਐ ਡਾਂਸ ਕਰਦੀ ਨਾ, ਇਹ ਗਲਤ ਆ।
ਕਾਲਾ ਹਾਂ
ਕਿਆ ਕਰਦੀ ਆ ਤੂੰ? ਆ ਕਿਆ ਕਰਦੀ ਆ? ਹੈਂ, ਕੰਮ ਕਰਦੀ ਨਹੀਂ, ਕੰਮ ਵਧਾਉਂਦੀ ਆ ਇਹ।
ਕੰਮ ਚਲ ਕੋਈ ਨਾ, ਨਿਆਣੇ
ਹਾਂ, ਹਟ ਜਾ ਹਟ ਜਾ ਹਟ ਜਾ ਤੂੰ, ਤੇਰੀ ਕਟਾਈ ਹੋ ਜਾਣੀ। ਉਧਰ ਉੱਪਰ ਟੈਂਕੀ ਵੀ ਭਰ ਗਈ।
ਬੰਦ ਕਰ ਦੋ ਮੋਟਰ ਬਸ।
ਕਰ ਦੇਵਾਂ ਬੰਦ ਪੁੱਤ ਮੋਟਰ? ਮੋ
ਮੈਂ ਕਿਹਾ ਕਰ ਦੋ ਜੀ, ਇੰਨੇ ਕਰ ਦੋ,
ਪਾਣੀ ਬਰਬਾਦ ਕਰਨਾ ਤਾਂ ਹੋਰ ਤਾਂ ਕੁਛ ਕਰਨਾ ਨਹੀਂ।
ਨਹੀਂ ਦਾਦੀ
ਨਹੀਂ ਕਰਦੀ, ਕਾਹਤੇ ਨਹੀਂ ਕਰਦੀ? ਪਹਿਲਾਂ ਟਾਪਾ ਭਰ ਕੇ ਤਾਂ ਖਾਲੀ ਕਰਤਾ, ਅਗਲੇ ਨੂੰ ਲੱਗ ਗਈ ਤੂੰ।
ਨਹੀਂ ਦਾਦੀ
ਨਹੀਂ ਪੁੱਤ, ਕਹਿਣਾ ਮੰਨੀਦਾ ਹੁੰਦਾ ਡੈਡੀ ਦਾ। ਜੇ ਡੈਡੀ ਨੇ ਤੇਰਾ ਕਹਿਣਾ ਮੰਨ ਲਿਆ, ਫਿਰ ਤੂੰ ਵੀ ਡੈਡੀ ਦਾ ਕਹਿਣਾ ਮੰਨ ਲੈ। ਬਹਿ ਗਈ, ਨਾਰਾਜ਼ ਹੋ ਗਈ ਭਾਈ ਸਾਡੀ ਲਾਡੋ ਰਾਣੀ, ਹੋ ਗਈ ਨਾਰਾਜ਼।
ਮੈਂ ਚਲਾ ਦਿੰਦੀ, ਮੈਂ ਚਲਾ ਦਿੰਦੀ।
ਹੂੰ ਹੂੰ
ਆਪਣੇ ਲਈ ਆ ਖੋਲ ਦੇ ਸਾਰੇ, ਰੁਕ ਜਾਂਦੀ ਹੈ।
ਇਹ ਵੀ ਰੁਕਦੀ, ਇਹਦੇ ਬ੍ਰੇਕ ਥੋੜੀ ਜਿਹੀ। ਇਹਦੇ ਚ ਹੁਣ ਵਜਨ ਵੱਧਦਾ, ਇਹ ਵੀ ਕਿਆ ਕਰੂ ਵਿਚਾਰਾ।
ਕਿਉਂ ਦੋਏ ਖੇਸੀ ਆ
ਖੇਸੀਆਂ ਦਾ ਵਜਨ ਥੋੜਾ ਹੁੰਦਾ ਉਹਨਾਂ ਦਾ।
ਆਪਣੀਆਂ ਕੰਬਲ ਹੁੰਦੇ ਆ।
ਬਸ ਉਹਦਾ ਵੀ ਹੁਣ ਟਾਈਮ ਛੇਤੀ ਨੇੜੇ ਹੀ ਆਇਆ ਪਿਆ।
ਆਹੋ ਬਸ
ਹਾਂ ਹਾਂ, ਟਾਈਮ ਨੇੜੇ ਹੀ ਆਇਆ ਵਾ।
ਨਹੀਂ ਨਹੀਂ।
ਨਹਾਉਣਾ ਨਹਾ ਲਾ
ਪਤਾ ਨਹੀਂ ਫਿਰ ਵਿਚਾਰੀਆਂ।
ਚੱਲ।
ਧੋ ਹੋ ਗਏ ਕੱਪੜੇ, ਉਹਦੇ ਬਾਅਦ ਹੁਣ ਨਹਾਈ ਧੋਈ ਕਰਦੇ ਆ, ਫਿਰ ਦੇਖਦੇ ਹਾਂ ਕਿਆ ਪ੍ਰੋਗਰਾਮ ਬਣਦਾ। ਠੀਕ ਹੈ ਜੀ, ਮਿਲਦੇ ਜੀ ਕਿਸੇ ਅਗਲੇ ਬਲੌਗ 'ਚ।
ਤੇ ਜਾਂਦਾ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਹ ਹਵਾ ਚੱਲ ਰਹੀ ਹੈ ਜੀ ਪੱਛੋਂ ਦੀ। ਹੁਣ ਜੀਰੀਆਂ ਪੱਕਣਗੀਆਂ ਤੇ ਵੱਢਾਂਗੇ, ਜੇ ਮਹਾਰਾਜ ਸੁੱਖ ਸ਼ਾਂਤੀ ਰੱਖੇ ਤਾਂ। ਜੇ ਭਾਈ ਫੇਰ ਮੌਸਮ ਖਰਾਬ ਹੋ ਗਿਆ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਉਹਦੇ ਬਾਰੇ।
ਹੂੰ।
ਇੱਧਰ ਆਪਣੀ ਲਾਡੋ ਰਾਣੀ ਲੱਗੀ ਵੇ ਜੀ ਆਪਣੀ ਮੰਮੀ ਦੀ ਮਦਦ ਕਰਾਉਣ ਨਾਲ।
ਬੜੀ ਹੋ ਕੇ ਹਮਰੇ ਕਰਾਉਣੀ।
ਦੇਖੀ ਜਾਊ, ਹੁਣ ਤਾਂ ਲੱਗੀ ਵੀ ਆ ਬੜੀ, ਤਾਂ ਹੁਣ ਦੇਖੀ ਜਾਊ ਕਿ ਗਾਹਾਂ ਜਾ ਕੇ ਕਿਆ ਬਣਦਾ।